जिला पुलिस गुरदासपुर को उस समय बड़ी सफलता मिली जब सीआईए स्टाफ गुरदासपुर ने दो आरोपियों को दस ग्राम हेरोइन, एक पिस्टल बत्तीस बोर, मैगजीन, आठ कारतूस, एक सिंगल बैरल बारह बोर राइफल, एक कंप्यूटर कंडा ड्रग मनी समेत गिरफ्तार किया गया। वहीं पुलिस ने इन आरोपियों के खिलाफ मामला दर्ज करके आगे की कार्रवाई शुरू कर दी है। बताया जा रहा है कि इन आरोपियों के खिलाफ पहले भी कई आपराधिक मामले दर्ज हैं।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅ, ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਬੈ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ ਅ, ਅੱਠ ਰੌਂਦ ਜਿਹੜੇ ਆ ਬੱਤੀ ਬੋਰ ਦੇ ਬਰਾਮਦ ਕੀਤੇ ਜਿਹੜੇ ਨਜਾਇਜ਼ ਸੀ। ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ ਪੰਜ ਮਿਤੀ ਤਿੰਨ ਇੱਕ ਚੌਵੀ ਨੂੰ ਥਾਣਾ ਸਿਟੀ ਵਿਖੇ ਮੁਕੱਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕੱਟਾ ਅ, ਤਿੰਨ ਸੌ ਪੰਦਰਾਂ ਬੋਰ, ਉਹਦੇ ਨਾਲ ਗਿਆਰਾਂ ਰੌਂਦ ਆ, ਇੱਕ ਰਿਵਾਲਵਰ ਦੇਸੀ, ਉਹਦੇ ਨਾਲ ਸੱਤ ਰੌਂਦ ਆ ਔਰ ਇੱਕ ਬੱਤੀ ਬੋਰ ਦਾ ਪਿਸਟਲ, ਉਹਦੇ ਨਾਲ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ। ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ ਪੰਜ ਹੋ ਗਈ ਹੈ। ਇਹ ਬੰਦੇ ਜਿਹੜੇ ਦੋਸ਼ੀ ਨੇ, ਇਹ ਰਾਹੁਲ ਕੱਟਾ ਵਾ ਜਿਹੜਾ ਅ, ਗੀਤਾ ਭਵਨ ਰੋਡ ਦਾ ਰਹਿਣ ਵਾਲਾ, ਇੱਕ ਸੋਨੂ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ, ਪਰ ਹੁਣ ਕਾਫੀ ਦੇਰ ਤੋਂ ਜਿਹੜਾ ਗੁਰਦਾਸਪੁਰ ਦੇ ਵਿੱਚ ਇਹ ਰਹਿ ਰਿਹਾ ਵਾ। ਤੇ ਅ, ਇਹਨਾਂ ਦੀ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕੱਦਮੇ ਦਰਜ ਆ। ਜਿਹੜਾ ਰਾਹੁਲ ਕੱਟਾ ਇਹ ਤੇ ਐਨਡੀਪੀਸੀ ਐਕਟ ਦੇ, ਇਰਾਦਤਨ ਕਤਲ ਦੇ ਔਰ ਸੱਤ ਅੱਠ ਮੁਕੱਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ, ਔਰ ਦੂਜਾ ਜਿਹੜਾ ਸੋਨੂ ਕੁਮਾਰ ਹੈ ਇਹ 'ਤੇ ਵੀ ਐਨਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ ਚਾਰ ਸੌ ਵੀਹ ਦਾ ਇੱਥੇ ਮੁਕੱਦਮਾ ਦਰਜ ਹੈ। ਇਹ ਓਐਲਐਕਸ ਤੇ ਗੱਡੀ ਲੈਣ ਵਾਸਤੇ ਉੱਥੇ ਗਏ ਸੀ ਤੇ ਗੱਡੀ ਦੀ ਟਰਾਈ ਲੈਣ ਦੇ ਬਹਾਨੇ ਉੱਥੋਂ ਇਹਨਾਂ ਨੇ ਗੱਡੀ ਭਜਾ ਲਿਆਂਦੀ ਸੀ। ਇੱਕ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮੁਕੱਦਮਾ ਦਰਜ ਹੈ।
ਸਰ, ਐਡੀ ਮ- ਵੱਡੇ ਮਾਤਰਾ 'ਚ ਹਥਿਆਰ ਜਿਹੜੇ ਬਰਾਮਦ ਹੋਏ ਨੇ, ਇਹ ਵੱਡੀ ਫਰਾਕ 'ਚ ਹੈਗੇ ਸੀ ਜਾਂ ਸਮਗਲਿੰਗ ਕਰਦੇ ਸੀ?
ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਿਸ਼ ਆ, ਉਹ ਰੋਮੀ ਜਿਹੜਾ ਗੈਂਗਸਟਰ ਆ ਉਹਦੇ ਨਾਲ, ਅ, ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁੱਛਗਿੱਛ 'ਚ ਇੱਥੇ ਇਹੋ ਗੱਲ ਦੱਸੀ ਹੈ। ਤੇ ਗਾਂਹ ਜਿਹੜੀ ਹੈ ਇਨਵੈ- ਅ, ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਸੀ, ਉਹਦੇ ਵਿੱਚ ਸਾਨੂੰ ਅ, ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਉਹ ਬਰਾਮਦ ਹੋ ਗਏ ਸੀ ਤੇ ਅੱਜ ਇਹਨਾਂ ਨੂੰ ਫਿਰ ਅਦਾਲਤ 'ਚ ਪੇਸ਼ ਕਰਕੇ ਚਾਰ ਪੰਜ ਦਿਨ ਦਾ ਹੋਰ ਰਿਮਾਂਡ ਲਵਾਂਗੇ। ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਹੋਣ ਦੀ ਜਿਹੜੀ ਆ ਉਹ ਉਮੀਦ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਹੜਾ ਰੋਮੀ ਗੈਂਗਸਟਰ ਨਾਲ ਦੀ ਆਪਸ ਵਿੱਚ ਹੈਗੀ ਸੀ ਰੰਜਿਸ਼ਬਾਜੀ ਹੈਗੀ ਸੀ, ਉਹਦੇ ਕਰਕੇ ਹਥਿਆਰ ਹੀ ਮੰਗਵਾਏ ਗਏ ਆਪਣੇ?
ਹਾਂ, ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛਗਿੱਛ 'ਚ ਤੇ ਇਹੋ ਹੀ ਦੱਸਿਆ ਵੀ ਅਸੀਂ ਉਸੇ ਕਰਕੇ ਜਿਹੜੀ ਆ ਉਹ ਅ, ਲਿਆਂਦੇ ਸੀ, ਸਾਨੂੰ ਉਹਦੇ ਤੋਂ ਜਾਨ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਅਸੀਂ ਇਹ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਰਿਵਾਲਵਰ ਆ ਸਾਰੇ ਉਹਦੇ ਕਰਕੇ ਲਿਆਂਦੇ ਸੀ।
ਲੱਗਦਾ ਵੀ ਕੋਈ ਵੱਡਾ ਜਿਹੜਾ ਇਹ ਗੈਂਗਵਾਰ ਵੀ ਹੋ ਸਕਦੀ ਹੈ ਵੀ ਜਿਹੜਾ ਜਿਹੜੀ ਟਲ ਟਲ ਗਈ ਹੈਗੀ ਹੈ।
ਹਾਂ, ਹੋ ਵੀ ਸਕਦੀ ਸੀ ਜੀ, ਇਹਦਾ ਕੁਝ ਕਿਹਾ ਨਹੀਂ ਜਾ ਸਕਦਾ। ਜੇ ਆਹਮਣੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲਿਆਂਦੇ ਆ। ਉਹਦੇ ਕੋਲ ਵੀ ਅ, ਚੰਗਾ ਜਿਹੜਾ ਭਗੌੜਾ ਵਾ ਕਾਫੀ ਕੇਸਾਂ ਦੇ ਵਿੱਚ ਤੇ ਇਹ ਵੀ ਜਿਹੜਾ ਵਾ ਅ, ਪਹਿਲੇ ਤਿੰਨ ਸੌ ਸੱਤ ਦੇ ਵਿੱਚ ਇਹ ਵੀ ਸਾਡੇ ਕੋਲ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ। ਇਹਦੀ ਦੋਵਾਂ ਮੁਕੱਦਮਿਆਂ 'ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ ਤਿੰਨ ਸੌ ਸੱਤ ਦੇ ਵਿੱਚ ਵੀ ਜਿਹੜੀ ਅਰੈਸਟ ਪਾਈ ਹੈ।
ਇਹ ਹਥਿਆਰ ਮੰਗਵਾਉਂਦੇ ਕਿੱਥੋਂ ਸੀਗੇ, ਜਿੱਦਾਂ ਕਿ ਮੁਜ਼ੱਫਰਨਗਰ ਰਹਿਣ ਵਾਲਾ ਹੈ ਕੋਈ?
ਇਹ ਜਿਹੜਾ ਅ, ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜ਼ੱਫਰਨਗਰ ਦਾ, ਇਹਦੇ ਉੱਤੇ ਲਿੰਕ ਸੀ, ਇਹਨੇ ਉੱਥੋਂ ਜਾ ਕੇ ਲਿਆਂਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਇਹ ਪੁੱਛਗਿੱਛ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰੇਡ ਕੀਤਾ ਜਾਵੇਗਾ ਤੇ ਉੱਥੋਂ ਵੀ ਸਾਨੂੰ ਹੋਰ ਹਥਿਆਰ ਜਿਹੜੇ ਆ ਬਰਾਮਦ ਹੋਣ ਦੀ ਆ, ਅ, ਉਮੀਦ ਆ।